ਉਹਨਾਂ ਸਵੈਮ ਨੈਪਟਲ ਕੋਰਸਿਸ ਦੇ ਉੱਪਰ ਇੱਕ ਬਹੁਤ ਵਧੀਆ ਹੀ ਸਾਡੇ ਲਈ ਇੱਕ ਆਪਸ਼ਨ ਦਿੱਤੀ ਜਾ ਰਹੀ ਹੈ। ਉਹ ਇਹ ਹੈ ਕਿ ਸਾਡੇ ਸਵੈਮ ਦੇ ਵਿੱਚ ਉਹ ਟਰਾਂਸਲੇਸ਼ਨ ਦੇ ਰਹੇ ਨੇ। ਤੁਸੀਂ ਆਪਣੀ ਮਾਤ ਭਾਸ਼ਾ ਜਿਹੜੀ ਉਹ ਚੂਜ਼ ਕਰ ਸਕਦੇ ਹੋ। ਸੋ ਉਹਦੇ ਵਿੱਚ ਇੱਕ ਆਪਸ਼ਨ। ਸੋ ਅੱਜ ਦੇ ਜਿਹੜੇ ਵਿਦਿਆਰਥੀ ਨੇ ਉਹ ਟੈਕਨੋ ਸੇਵੀ ਨੇ, ਸਾਨੂੰ ਵੀ ਉਹਨਾਂ ਵਰਗੇ ਹੀ ਬਣਨਾ ਪਵੇਗਾ। ਟੈਕਨੋਲੋਜੀ ਦਾ ਯੁੱਗ ਹੈ, ਸੋ ਟੈਕਨੋਲੋਜੀ ਦੀ ਮਦਦ ਦੇ ਨਾਲ ਹੀ ਅਸੀਂ ਉਹਨਾਂ ਨਾਲ ਕਿ ਜੇਕਰ ਅਸੀਂ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਹਾਂ ਤਾਂ ਅਸੀਂ ਇਹ ਸਾਰੇ ਗਿਲੇ ਸ਼ਿਕਵੇ ਛੱਡ ਕੇ, ਮਨਾਂ ਵਿੱਚੋਂ ਇਹ ਸੋਚ ਕੱਢ ਕੇ, ਜਿਸ ਤਰ੍ਹਾਂ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਉਸੇ ਤਰ੍ਹਾਂ ਅਸੀਂ ਵੀ ਦੁਆਬੇ ਦੇ ਸਾਰੇ ਕਾਲਜ ਮਿਲ ਕੇ ਇਸ ਪ੍ਰਤੀ ਵੀ ਸੁਚੇਤ ਹੋਈਏ ਤੇ ਪੰਜਾਬੀ maa boli ਪ੍ਰਤੀ ਆਪਣੇ ਫਰਜ਼ਾਂ ਨੂੰ ਸਨਮੁਖ ਰੱਖਦੇ ਹੋਏ ਇਸ ਦੇ ਵਿਕਾਸ ਲਈ ਆਪਣਾ ਵਡਮੁੱਲਾ। ਰੰਧਾਵਾ ਸਰ ਨੇ ਇਸੇ ਗਰੁੱਪ ਦੀ ਇੱਕ ਫੇਸਬੁੱਕ ਆਈਡੀ ਵੀ ਬਣਾਈ ਹੈ, ਜੋ ਕਦੇ ਭਵਿੱਖ ਵਿੱਚ ਕਦੇ ਇਸ ਗਰੁੱਪ ਵਿੱਚ ਕਦੇ ਖਰਾਬੀ ਆ ਜਾਵੇ, ਜੋ ਤੁਹਾਨੂੰ ਪਤਾ ਹੀ ਹੈ ਕੁਝ ਸਮੇਂ ਪਹਿਲਾਂ ਵੀ ਆ ਚੁੱਕੀ ਸੀ, ਸੋ ਉਹਦਾ ਰਿਸਕ ਕਵਰ ਕਰਨ ਵਾਸਤੇ ਉਹਨਾਂ ਨੇ ਇੱਕ ਫੇਸਬੁੱਕ ਆਈਡੀ ਬਣਾਈ ਹੈ। ਸੋ ਮੇਰੀ ਸਭ ਨੂੰ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਹ ਸਭ ਨੂੰ ਜਿਹੜੇ ਉਹ ਤੁਸੀਂ ਉਹਨੂੰ ਜੁਆਇਨ ਕਰ ਲਓ। बुलंदियों पे पहुंचना कोई कमाल नहीं होता, बुलंदियों पर ठहर। ਪੰਜਾਬੀ ਅਧਿਆਪਕ ਮੰਚ ਦੇ ਸਮੂਹ ਮੈਂਬਰ ਸਹਿਬਾਨ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਲਵਪ੍ਰੀਤ ਕੌਰ, ਪੰਜਾਬੀ ਵਿਭਾਗ, A P J College of Fine Arts Jalandhar ਤੋਂ। ਏਪੀਜੇ ਕਾਲਜ ਉੱਤਰੀ ਭਾਰਤ ਦੇ ਸਿਰਮੌਰ ਕਾਲਜਾਂ ਵਿੱਚੋਂ ਇੱਕ ਹੈ। ਹਰ ਖੇਤਰ ਵਿੱਚ ਇਸ ਨੇ ਬੁਲੰਦੀਆਂ ਹਾਸਲ ਕੀਤੀਆਂ ਨੇ, ਚਾਹੇ ਉਹ ਵਿੱਦਿਅਕ ਖੇਤਰ ਹੋਵੇ, ਚਾਹੇ ਸਾਹਿਤਿਕ ਜਾਂ ਫਿਰ ਯੂਥ ਫੈਸਟੀਵਲ। ਯੂਥ ਫੈਸਟੀਵਲ ਦੇ ਜ਼ੋਨਲ ਅਤੇ ਇੰਟਰ ਜ਼ੋਨਲ ਲੈਵਲ ਦੇ ਵਿੱਚ ਇਹ ਹਮੇਸ਼ਾ ਹੀ ਚੈਂਪੀਅਨ ਰਿਹਾ ਹੈ। ਇੱਥੋਂ ਤੱਕ ਕਿ ਨੈਸ਼ਨਲ ਲੈਵਲ ਦੇ ਵਿੱਚ ਵੀ ਇਸ ਨੇ guru nanak dev university ਅੰਮ੍ਰਿਤਸਰ ਦਾ ਨਾਮ ਹਰ ਪਾਸੇ ਰੌਸ਼ਨ ਹੀ ਕੀਤਾ ਹੈ। ਇਸ ਕਾਲਜ ਦੇ ਵਿਦਿਆਰਥੀ ਹਰ ਖੇਤਰ ਵਿੱਚ ਬੁਲੰਦੀਆਂ ਛੂਹ ਰਹੇ ਨੇ, ਚਾਹੇ ਗੱਲ ਪੰਜਾਬੀ ਫਿਲਮ ਇੰਡਸਟਰੀ ਦੀ ਹੋਵੇ, ਚਾਹੇ ਹਿੰਦੀ ਫਿਲਮ ਇੰਡਸਟਰੀ ਦੀ ਹੋਵੇ। ਗੱਲ ਕਪਿਲ ਸ਼ਰਮਾ ਤੋਂ ਲੈ ਕੇ ਗੁਰਨਾਮ ਭੁੱਲਰ ਅਤੇ ਸੁਗੰਧਾ ਮਿਸ਼ਰਾ, ਕਰਨ ਕੁੰਦਰਾ, ਯੁਵਰਾਜ ਹੰਸ ਵਰਗੇ ਅਦਾਕਾਰ ਨੇ, ਜਿਨ੍ਹਾਂ ਨੇ ਇਸ ਸੰਸਥਾ ਦਾ ਮਾਣ ਵਧਾਰਿਆ ਹੈ।
ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇਸ ਕਾਲਜ ਦਾ ਹਿੱਸਾ ਹਾਂ ਤੇ ਉਸ ਤੋਂ ਵੱਡੀ ਗੱਲ ਇਹ ਹੈ ਕਿ ਮੈਨੂੰ ਅੱਜ ਇਸ ਪੰਜਾਬੀ ਮੰਚ ਤੇ ਬੋਲਣ ਦਾ ਮੌਕਾ ਮਿਲ ਰਿਹਾ ਹੈ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਪਰਮਜੀਤ ਰੰਧਾਵਾ ਸਰ ਤੇ ਡਾਕਟਰ ਹੀਰਾ ਸਿੰਘ ਜੀ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਡਾ ਮੰਚ ਜੋ ਹੈ ਪੰਜਾਬੀ ਅਧਿਆਪਕ ਮੰਚ ਹੋਂਦ ਵਿੱਚ ਆਇਆ ਹੈ। ਮੈਂ ਹਮੇਸ਼ਾ ਹੀ ਸੁਣਦੀ ਆਈ ਸੀ ਆਪਣੇ ਕਲੀਗਸ ਤੋਂ, ਕਦੀ ਅੰਗਰੇਜ਼ੀ ਵਿਭਾਗ ਤੋਂ ਔਰ ਕਦੀ ਹਿੰਦੀ ਵਾਲਿਆਂ ਤੋਂ, ਕਿ ਸਾਡੇ ਵਟਸਐਪ ਗਰੁੱਪ ਬਣੇ ਹੋਏ ਨੇ ਜਿੱਥੇ ਉਹ ਸਭ ਇੱਕ ਦੂਸਰੇ ਦੇ ਨਾਲ ਜੁੜ ਕੇ ਰਹਿੰਦੇ ਨੇ। ਕੋਈ ਵੀ ਸਮੱਸਿਆ ਆਵੇ ਤਾਂ ਇੱਕ ਦੂਸਰੇ ਨਾਲ ਗੱਲਬਾਤ ਕਰ ਸਕਦੇ ਨੇ। ਪਰ ਮੈਂ ਸੋਚਦੀ ਹੁੰਦੀ ਸੀ ਕਿ ਕਦੀ ਕੋਈ ਪੰਜਾਬੀ ਦਾ ਵੀ ਐਸਾ ਗਰੁੱਪ ਹੋਵੇਗਾ, ਪਰ ਸਾਡੀ ਇਸ ਸੋਚ ਨੂੰ ਅਮਲੀ ਰੂਪ ਦਿੱਤਾ ਰੰਧਾਵਾ ਸਰ ਤੇ ਹੀਰਾ ਸਰ ਨੇ। ਮੈਂ ਆਪ ਦਾ ਦਿਲੋਂ ਧੰਨਵਾਦ ਕਰਦੀ ਹਾਂ ਔਰ ਇਸ ਗਰੁੱਪ ਦੇ ਬਣਨ ਦੀ ਮੈਨੂੰ ਦਿਲੋਂ ਖੁਸ਼ੀ ਹੈ, ਕਿਉਂਕਿ ਇਸ ਗਰੁੱਪ ਵਿੱਚ ਸਾਡੇ ਅਧਿਆਪਕ ਵੀ ਨੇ ਤੇ ਉਹ ਵਿਦਵਾਨ ਵੀ ਸ਼ਾਮਿਲ ਨੇ ਜਿਨ੍ਹਾਂ ਦੀਆਂ ਕਿਤਾਬਾਂ ਪੜ੍ਹ-ਪੜ੍ਹ ਕੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਮੈਂ ਇਹ ਕਹਿ ਸਕਦੀ ਹਾਂ ਕਿ ਇਹ ਗਰੁੱਪ ਤਿੰਨ ਪੀੜ੍ਹੀਆਂ ਦਾ ਸੁਮੇਲ ਹੈ, ਜਿਹਦੇ ਵਿੱਚ ਅਸੀਂ ਵੀ ਹਾਂ, ਸਾਡੇ ਅਧਿਆਪਕ ਵੀ ਨੇ ਤੇ ਅੱਗੋਂ ਉਹਨਾਂ ਦੇ ਅਧਿਆਪਕ ਵੀ ਇਸ ਗਰੁੱਪ ਵਿੱਚ ਸ਼ਾਮਿਲ ਨੇ। ਅੱਜ ਇਹ ਗਰੁੱਪ ਪੰਜਾਬੀ ਅਧਿਆਪਕ ਮੰਚ ਕੌਮਾਂਤਰੀ ਪੱਧਰ ਦਾ ਬਣ ਗਿਆ ਹੈ। ਮੈਨੂੰ ਲੱਗਦਾ ਹੈ ਕਿ ਇਹ ਬੜਾ ਹੀ ਇਨਫੋਰਮੇਟਿਵ ਗਰੁੱਪ ਹੈ, ਕਿਉਂਕਿ ਜਿੱਥੇ ਸਾਨੂੰ ਇਸ ਰਾਹੀਂ ਵੱਖ-ਵੱਖ ਸੈਮੀਨਾਰਾਂ ਜਾਂ ਮੀਟਿੰਗਾਂ ਬਾਰੇ ਪਤਾ ਲੱਗਦਾ ਹੈ, ਉੱਥੇ ਹੀ ਇਸ ਗਰੁੱਪ ਵਿੱਚ ਵੱਖ-ਵੱਖ ਫੀਲਡ ਵਿੱਚ ਕੰਮ ਕਰਨ ਵਾਲੇ ਵਿਦਵਾਨ ਵੀ ਜੋ ਸ਼ਾਮਿਲ ਨੇ, ਉਹਨਾਂ ਦੇ ਕੀਤੇ ਹੋਏ ਖੋਜ ਕਾਰਜਾਂ ਬਾਰੇ ਵੀ ਪਤਾ ਚੱਲਦਾ ਹੈ ਤੇ ਉਸ ਰਾਹੀਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲ ਰਿਹਾ ਹੈ। ਮੇਰੀ ਸਭ ਨੂੰ ਗੁਜ਼ਾਰਿਸ਼ ਹੈ ਕਿ ਇਸ ਗਰੁੱਪ ਨੂੰ ਮਜ਼ਬੂਤ ਕਰਨ ਲਈ ਆਪਣੇ ਸੁਝਾਅ ਤੇ ਵਿਚਾਰ ਸਮੇਂ-ਸਮੇਂ ਸਿਰ ਦਿੰਦੇ ਰਹਿਣ। ਉਹਨਾਂ ਦੇ ਵਿਚਾਰਧਾਰਾ ਸਾਡੇ ਲਈ ਬਹੁਤ ਲੋੜੀਂਦੀ ਹੈ, ਕਿਉਂਕਿ ਉਹਨਾਂ ਦੇ ਦਿੱਤੇ ਹੋਏ ਸੁਝਾਅ ਹੀ ਇਸ ਮੰਚ ਨੂੰ ਨਵੀਆਂ ਬੁਲੰਦੀਆਂ ਤੇ ਵੀ ਲੈ ਕੇ ਜਾ ਸਕਦੇ ਨੇ। ਇਸ ਗਰੁੱਪ ਵਿੱਚ ਸਾਡੇ ਬਹੁਤ ਵੱਡੇ ਵੱਡੇ ਵਿਦਵਾਨ ਵੀ ਸ਼ਾਮਿਲ ਨੇ ਔਰ ਉਹਨਾਂ ਦੇ ਪਿਆਰ ਤੇ ਆਸ਼ੀਰਵਾਦ ਦੀ ਵੀ ਸਾਨੂੰ ਸਮੇਂ-ਸਮੇਂ ਤੇ ਲੋੜ ਪੈਂਦੀ ਰਹੇਗੀ। ਉਹਨਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਾਂਗੀ ਕਿ ਉਹ ਆਪਣੇ ਸੁਝਾਅ ਤੇ ਵਿਚਾਰ ਨਾਲ ਸਾਡਾ ਮਾਰਗਦਰਸ਼ਨ ਕਰਦੇ ਰਹਿਣ। ਮੈਂ ਇੱਕ ਹੋਰ ਬਹੁਤ ਜ਼ਰੂਰੀ ਗੱਲ ਕਰਨਾ ਚਾਹਾਂਗੀ ਕਿ ਜੇਕਰ ਅਸੀਂ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਹਾਂ ਤਾਂ ਅਸੀਂ ਇਹ ਸਾਰੇ ਗਿਲੇ ਸ਼ਿਕਵੇ ਛੱਡ ਕੇ, ਮਨਾਂ ਵਿੱਚੋਂ ਇਹ ਸੋਚ ਕੱਢ ਕੇ ਕਿ ਅਸੀਂ ਇਕੱਠੇ ਹੋ ਕੇ ਤੁਰੀਏ, ਕਿਉਂਕਿ ਅਸੀਂ ਇੱਥੇ ਆਪਣੇ ਆਪ ਦੀ ਗੱਲ ਨਹੀਂ ਕਰਨ ਆਏ। ਅਸੀਂ ਆਪਣੇ ਸੁਝਾਵਾਂ ਨੂੰ ਸਿਰਫ ਆਪਣੇ ਤੱਕ ਸੀਮਤ ਰੱਖਣ ਲਈ ਨਹੀਂ ਆਏ। ਅਸੀਂ ਇਹ ਨਾ ਸੋਚੀਏ ਕਿ ਅਸੀਂ ਆਪਣੇ ਸੁਝਾਵਾਂ ਨੂੰ ਸਿਰਫ ਆਪਣੀ ਸੰਸਥਾ ਤੱਕ ਹੀ ਸੀਮਤ ਰੱਖਣਾ ਹੈ। ਅਸੀਂ ਕਿੰਨੀ ਦੇਰ ਤੱਕ ਆਪਣੇ ਗਿਆਨ ਨੂੰ ਜਿਹੜਾ ਉਹ ਬੰਨ੍ਹ ਕੇ ਰੱਖ ਸਕਾਂਗੇ, ਕਿਉਂਕਿ ਕਿਰਤ ਕਰਨਾ ਤੇ ਵੰਡ ਕੇ ਛਕਣਾ ਹੀ ਸਾਨੂੰ ਸਿਖਾਇਆ ਗਿਆ ਹੈ। ਸੋ ਗਿਆਨ ਵੀ ਇੱਕ ਐਸੀ ਚੀਜ਼ ਹੈ ਜਿਸ ਨੂੰ ਜਿੰਨਾ ਵੰਡਾਂਗੇ ਉਹ ਓਨਾ ਹੀ ਵੱਧਦਾ ਹੈ। ਸੋ ਪੰਜਾਬੀ ਭਾਸ਼ਾ ਦੇ ਵਿਕਾਸ ਦੀ ਗੱਲ ਕਰੀਏ ਤੇ ਆਪਣੇ ਸੁਝਾਵਾਂ ਤੇ ਵਿਚਾਰਾਂ ਨੂੰ ਦੂਜਿਆਂ ਦੇ ਨਾਲ ਸਾਂਝਾ ਕਰਕੇ ਇਸ ਨੂੰ ਹੋਰ ਵੀ ਜ਼ਿਆਦਾ ਵਧਾਈਏ।
ਇੱਥੇ ਅਸੀਂ ਆਪਣੇ ਆਪ ਲਈ ਨਹੀਂ, ਬਲਕਿ ਆਪਣੀ maa boli ਪੰਜਾਬੀ ਲਈ ਜੁੜੇ ਹਾਂ, ਇਸ ਦੇ ਵਿਕਾਸ ਲਈ ਜੁੜੇ ਹਾਂ, ਕਿਉਂਕਿ ਜਿਸ ਕੌਮ ਦੀ ਭਾਸ਼ਾ ਹੀ ਖਤਮ ਹੋ ਜਾਵੇ, ਉਹ ਆਪਣੇ ਆਪ ਖਤਮ ਹੋ ਜਾਂਦੀ ਹੈ। ਇਸ ਲਈ ਸਾਨੂੰ ਸਭ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਸੰਸਾਰ ਇੱਕ ਪਿੰਡ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ, ਸੋ ਇੱਥੇ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਆਪਣੀ ਭਾਸ਼ਾ ਨੂੰ ਵਿਕਾਸ ਦੇ ਰਾਹ ਤੇ ਲੈ। ਸਾਨੂੰ ਆਪਣੇ ਵਿਦਿਆਰਥੀਆਂ ਨੂੰ ਵੀ ਵੱਧ ਤੋਂ ਵੱਧ ਆਪਣੀ ਭਾਸ਼ਾ ਨਾਲ ਜੋੜਨ ਦੀ ਜ਼ਰੂਰਤ ਹੈ। ਅਸੀਂ ਇਕੱਲੇ ਨਹੀਂ ਚੱਲ ਸਕਦੇ, ਇਹ ਸਾਡਾ ਆਉਣ ਵਾਲਾ ਭਵਿੱਖ ਨੇ, ਸੋ ਸਾਨੂੰ ਇਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਪਏਗਾ। ਸੋ ਅੱਜ ਦੇ ਜਿਹੜੇ ਵਿਦਿਆਰਥੀ ਨੇ, ਉਹ ਟੈਕਨੋ ਸੇਵੀ ਨੇ, ਸਾਨੂੰ ਵੀ ਉਹਨਾਂ ਵਰਗੇ ਹੀ ਬਣਨਾ ਪਵੇਗਾ। ਟੈਕਨੋਲੋਜੀ ਦਾ ਯੁੱਗ ਹੈ, ਸੋ ਟੈਕਨੋਲੋਜੀ ਦੀ ਮਦਦ ਦੇ ਨਾਲ ਹੀ ਅਸੀਂ ਉਹਨਾਂ ਨਾਲ ਵੀ ਜੁੜ ਸਕਦੇ ਹਾਂ। ਸੋ ਸਾਨੂੰ ਉਹਨਾਂ ਦੇ ਤਰੀਕੇ ਹੀ ਅਪਣਾਉਣੇ ਚਾਹੀਦੇ ਨੇ। ਸੋ ਮੇਰੇ ਬਹੁਤ ਸਾਰੇ ਸਾਥੀ ਇੱਦਾਂ ਕਰ ਵੀ ਰਹੇ ਨੇ, ਜੋ ਬਹੁਤ ਹੀ ਵਧੀਆ ਗੱਲ ਵੀ ਹੈ ਤੇ ਸਮੇਂ ਦੀ ਮੰਗ ਵੀ ਹੈ। ਤੁਸੀਂ ਸਭ ਨੇ ਸਵੈਮ ਔਰ ਨੈਪਟਲ ਬਾਰੇ ਤਾਂ ਸੁਣਿਆ ਹੀ ਹੋਵੇਗਾ। ਇੱਥੇ ਮੈਂ ਉਹਦੇ ਬਾਰੇ ਗੱਲ ਕਰਨਾ ਬਹੁਤ ਜ਼ਰੂਰੀ ਸਮਝ ਰਹੀ ਹਾਂ, ਕਿਉਂਕਿ ਉਸ ਉੱਪਰ ਜਦੋਂ ਅਸੀਂ ਕੋਈ ਵੀ ਕੋਰਸ ਕਰਨ ਲਈ ਜਾ ਰਹੇ ਹਾਂ ਤਾਂ ਉਹਦੇ ਵਿੱਚ ਤੁਹਾਨੂੰ ਪੰਜਾਬੀ ਨਾਲ ਸੰਬੰਧਿਤ ਕੋਈ ਕੋਰਸ ਨਹੀਂ ਮਿਲਦਾ। ਉਹਦੇ 'ਚ ਹਰ ਤਰ੍ਹਾਂ ਦਾ ਕੋਰਸ ਹੈ, ਚਾਹੇ ਤੁਸੀਂ ਸਾਇੰਸ ਦੀ ਗੱਲ ਕਰ ਲਓ, ਚਾਹੇ ਕੰਪਿਊਟਰਸ ਦੀ ਗੱਲ ਹੋ ਜਾਏ, ਚਾਹੇ ਹਿੰਦੀ ਸਾਹਿਤ ਦੀ ਗੱਲ ਹੋ ਜਾਵੇ, ਹਰ ਚੀਜ਼ ਬਾਰੇ ਕੋਰਸ ਮਿਲੇਗਾ ਸਿਵਾਏ ਪੰਜਾਬੀ ਸਾਹਿਤ ਦੇ। ਸਾਨੂੰ ਇਸ ਬਾਰੇ ਵੀ ਉਪਰਾਲਾ ਕਰਨਾ ਚਾਹੀਦਾ ਹੈ। ਔਰ ਦੂਸਰੀ ਗੱਲ ਕਿ ਉਹਨਾਂ ਸਵੈਮ ਨੈਪਟਲ ਕੋਰਸਿਸ ਦੇ ਉੱਪਰ ਇੱਕ ਬਹੁਤ ਵਧੀਆ ਹੀ ਸਾਡੇ ਲਈ ਇੱਕ ਆਪਸ਼ਨ ਦਿੱਤੀ ਜਾ ਰਹੀ ਹੈ, ਉਹ ਇਹ ਹੈ ਕਿ ਸਾਡੇ ਸਵੈਮ ਦੇ ਵਿੱਚ ਉਹ ਟਰਾਂਸਲੇਸ਼ਨ ਦੇ ਰਹੇ ਨੇ। ਤੁਸੀਂ ਆਪਣੀ ਮਾਤ ਭਾਸ਼ਾ ਜਿਹੜੀ ਉਹ ਚੂਜ਼ ਕਰ ਸਕਦੇ ਹੋ, ਸੋ ਉਹਦੇ ਵਿੱਚ ਇੱਕ ਆਪਸ਼ਨ ਪੰਜਾਬੀ ਵੀ ਹੈ। ਸੋ ਜੇਕਰ ਤੁਸੀਂ ਤੁਹਾਡੇ ਚੋਂ ਕੋਈ ਵੀ ਵਿਦਿਆਰਥੀ ਜਾਂ ਕੋਈ ਵੀ ਸਾਡੇ ਜਿਹੜੇ ਖੋਜ ਵਿਦਿਆਰਥੀ ਨੇ, ਚਾਹੇ ਸਾਡੇ ਟੀਚਰ ਹੀ ਕਿਉਂ ਨਹੀਂ, ਉਹ ਸਾਰੇ ਇਹ ਕੋਰਸਿਸ ਕਰ ਸਕਦੇ ਨੇ। ਔਰ ਉਹਨਾਂ ਵਾਸਤੇ ਇੱਕ ਆਪਸ਼ਨ ਇਹ ਹੈ ਕਿ ਜਦੋਂ ਤੁਸੀਂ ਇੱਕ ਕੋਰਸ ਕਰ ਲੈਂਦੇ ਹੋ ਤਾਂ ਤੁਹਾਨੂੰ ਖੁਦ ਨੈਪਟਲ ਵਾਲੇ ਜਿਹੜੇ ਉਹ ਕੰਟੈਕਟ ਕਰਦੇ ਨੇ ਤਾਂ ਕਿ ਤੁਹਾਡੇ ਤੋਂ ਉਹ ਕੰਮ ਲੈ ਸਕਣ। ਕੰਮ ਕੀ ਹੈ? ਟਰਾਂਸਲੇਸ਼ਨ ਦਾ। ਤੁਸੀਂ ਲੋਕ ਵੀ ਉਸ ਨੈਪਟਲ ਕੋਰਸਿਸ ਤੇ ਜਾ ਕੇ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਕਰ ਸਕਦੇ ਹੋ, ਜੋ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਲਈ ਇੱਕ ਹੋਰ ਲਾਭਦਾਇਕ ਜਿਹੜੀ ਚੀਜ਼ ਉਹ ਸਿੱਧ ਹੋਣ ਜਾ ਰਹੀ ਹੈ। ਤੇ ਇਸੇ ਤਰ੍ਹਾਂ ਹੀ ਮੈਂ ਇੱਕ ਜਿਹੜੀ ਬਹੁਤ ਜ਼ਰੂਰੀ ਗੱਲ ਇੱਥੇ ਕਹਿਣਾ ਚਾਹਾਂਗੀ ਕਿ ਆਓ ਇਸ ਗਰੁੱਪ ਨੂੰ ਇੱਕ ਜਥੇਬੰਦਕ ਸੰਸਥਾ ਵਿੱਚ ਤਬਦੀਲ ਕਰੀਏ, ਤੇ ਉਹਦੇ ਵਾਸਤੇ ਤੁਹਾਡੇ ਸਭ ਦੇ ਸਤਿਕਾਰ, ਸਹਿਯੋਗ ਤੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਮੇਰਾ ਮੰਨਣਾ ਹੈ ਕਿ ਜਿਸ ਤਰ੍ਹਾਂ ਨਾਲ ਬਾਕੀ ਅਦਾਰੇ ਕੰਮ ਕਰਦੇ ਨੇ, ਹਰ ਇੱਕ ਅਦਾਰੇ ਦੇ ਵਿੱਚ ਕੋਈ ਡਾਇਰੈਕਟਰ ਹੈ, ਕੋਈ ਵਾਈਸ ਪ੍ਰੈਜ਼ੀਡੈਂਟ ਹੈ, ਸੋ ਇੱਕ ਤਰ੍ਹਾਂ ਦੇ ਨਾਲ ਇੱਕ ਅਹੁਦੇ ਦਿੱਤੇ ਜਾਂਦੇ ਨੇ। ਤੇ ਮੈਂ ਸਿਰਫ ਇੱਕ ਗੁਜ਼ਾਰਿਸ਼ ਹੀ ਕਰ ਸਕਦੀ ਹਾਂ, ਇੱਕ ਨਿਮਾਣੀ ਜਿਹੀ ਗੁਜ਼ਾਰਿਸ਼ ਇਹ ਹੈ ਕਿ ਕਿਉਂ ਨਾ ਆਪਾਂ ਇਸ ਗਰੁੱਪ ਦੇ ਵਿੱਚ ਵੀ ਜਿਹੜੇ ਉਹ ਕੁਝ ਖਾਸ ਅਹੁਦੇ ਕਿਸੇ ਨੂੰ ਦਿੱਤੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਸਭ ਆਪਣੇ ਅਹੁਦਿਆਂ ਅਨੁਸਾਰ ਜਿਹੜਾ ਵਾ ਇਸ ਗਰੁੱਪ ਨੂੰ ਹੋਰ ਅੱਗੇ ਵਧਾਉਣ ਵਾਸਤੇ ਕੰਮ ਕਰ ਸਕਣ।
ਮੇਰੀ ਇੱਕ ਹੋਰ ਗੁਜ਼ਾਰਿਸ਼ ਹੈ, ਜਿਸ ਤਰ੍ਹਾਂ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਉਸੇ ਤਰ੍ਹਾਂ ਅਸੀਂ ਵੀ ਦੁਆਬੇ ਦੇ ਸਾਰੇ ਕਾਲਜ ਮਿਲ ਕੇ ਇਸ ਪ੍ਰਤੀ ਵੀ ਸੁਚੇਤ ਹੋਈਏ ਤੇ ਪੰਜਾਬੀ maa boli ਪ੍ਰਤੀ ਆਪਣੇ ਫਰਜ਼ਾਂ ਨੂੰ ਸਨਮੁਖ ਰੱਖਦੇ ਹੋਏ ਇਸ ਦੇ ਵਿਕਾਸ ਲਈ ਆਪਣਾ ਵਡਮੁੱਲਾ ਯੋਗਦਾਨ ਪਾਈਏ। ਸਾਨੂੰ ਨਹੀਂ ਸੋਚਣਾ ਚਾਹੀਦਾ ਕਿ ਇਸ ਬਾਰੇ ਕੋਈ ਹੋਰ ਪਹਿਲ ਕਰੇ। ਜਿਸ ਦਾ ਖੱਟਿਆ ਅਸੀਂ ਖਾ ਰਹੇ ਹਾਂ, ਜੇਕਰ ਉਸ ਬਾਰੇ ਨਹੀਂ ਸੋਚਾਂਗੇ ਤਾਂ ਅਸੀਂ ਵੀ ਰੁਲ ਸਕਦੇ ਹਾਂ। ਆਓ ਰਲ ਮਿਲ ਕੇ ਹੰਭਲਾ ਮਾਰੀਏ ਤੇ ਪੰਜਾਬੀ ਅਧਿਆਪਕ ਮੰਚ ਨੂੰ ਨਵੀਆਂ ਸਿਖਰਾਂ ਤੇ ਲੈ ਕੇ ਚੱਲੀਏ। ਰੰਧਾਵਾ ਸਰ ਨੇ ਇਸੇ ਗਰੁੱਪ ਦੀ ਇੱਕ ਫੇਸਬੁੱਕ ਆਈਡੀ ਵੀ ਬਣਾਈ ਹੈ, ਜੋ ਕਦੇ ਭਵਿੱਖ ਵਿੱਚ ਕਦੇ ਇਸ ਗਰੁੱਪ ਵਿੱਚ ਕਦੇ ਖਰਾਬੀ ਆ ਜਾਵੇ, ਜੋ ਤੁਹਾਨੂੰ ਪਤਾ ਹੀ ਹੈ ਕੁਝ ਸਮੇਂ ਪਹਿਲਾਂ ਵੀ ਆ ਚੁੱਕੀ ਸੀ, ਸੋ ਉਹਦਾ ਰਿਸਕ ਕਵਰ ਕਰਨ ਵਾਸਤੇ ਉਹਨਾਂ ਨੇ ਇੱਕ ਫੇਸਬੁੱਕ ਆਈਡੀ ਬਣਾਈ ਹੈ। ਸੋ ਮੇਰੀ ਸਭ ਨੂੰ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਹ ਸਭ ਨੂੰ ਜਿਹੜੇ ਉਹ ਤੁਸੀਂ ਉਹਨੂੰ ਜੁਆਇਨ ਕਰ ਲਓ। ਮੈਂ ਫਿਰ ਤੋਂ ਦਿਲੋਂ ਧੰਨਵਾਦ ਕਰਦੀ ਹਾਂ ਰੰਧਾਵਾ ਸਰ ਜੀ ਦਾ, ਜਿਨ੍ਹਾਂ ਇਹ ਉਪਰਾਲਾ ਕੀਤਾ, ਤੇ ਇਸ ਗਰੁੱਪ ਦੇ ਸਾਰੇ ਮੈਂਬਰਸ ਨੂੰ ਮੈਂ ਵਧਾਈ ਦਿੰਦੀ ਹਾਂ ਜੋ ਇਸ ਦਾ ਹਿੱਸਾ ਨੇ, ਕਿਉਂਕਿ ਤੁਹਾਡੇ ਸਭ ਦੇ ਵਡਮੁੱਲੇ ਵਿਚਾਰ ਤੇ ਪਿਆਰ ਨਾਲ ਹੀ ਇਹ ਬੂਟਾ ਇੱਕ ਵਿਸ਼ਾਲ ਰੂਪ ਧਾਰਨ ਕਰ ਸਕੇਗਾ। ਅਸੀਂ ਅਕਸਰ ਸੁਣਦੇ ਹਾਂ ਕਿ बुलंदियों पे पहुंचना कोई कमाल नहीं होता, बुलंदियों पे पहुंचना कोई कमाल नहीं होता, बुलंदियों पर ठहरना कमाल होता है। ਸੋ ਬੁਲੰਦੀਆਂ ਤੇ ਪਹੁੰਚ ਤਾਂ ਗਏ ਆ, ਤਾਂ ਹੁਣ ਇੱਥੇ ਠਹਿਰਨ ਲਈ ਆਪ ਸਭ ਦੇ ਪਿਆਰ, ਸਤਿਕਾਰ ਤੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਧੰਨਵਾਦ।